ਦੋਸਤੋ, ਜੱਟਾਂ ਦੀ ਉਤਪਤੀ ਬਾਰੇ ਕਈ ਸਿਧਾਂਤ ਹਨ, ਜਿਨ੍ਹਾਂ ਵਿੱਚ ਇਤਿਹਾਸਕ ਸਰੋਤ ਅਤੇ ਮਿਥਿਹਾਸਕ ਵਿਆਖਿਆਵਾਂ ਵੀ ਸ਼ਾਮਲ ਹਨ। ਆਪਾਂ ਹਰ ਪਹਿਲੂ ਤੇ ਗੱਲਬਾਤ ਕਰਾਂਗੇ ਤਾਂ ਕਿ ਅਖੀਰ ਤੇ ਕਿਸੇ ਨਿਚੋੜ ਤੇ ਪਹੁੰਚਿਆ ਜਾ ਸਕੇ। ਹਿੰਦੂ ਧਰਮ ਗ੍ਰੰਥਾਂ ਦੇ ਅਨੁਸਾਰ ਜੱਟਾਂ ਦਾ ਜਨਮ ਸ਼ਿਵ ਜੀ ਦੀਆਂ ਜਟਾਵਾਂ ਤੋਂ ਹੋਇਆ, ਜਿਸ ਤੋਂ ਵੀਰਭੱਦਰ ਪੈਦਾ ਹੋਇਆ, ਜੋ ਭਗਵਾਨ ਸ਼ਿਵ ਦਾ ਪੁੱਤਰ ਸੀ ਅਤੇ ਦੇਵੀ ਦਕਸ਼ ਦੀ ਧੀ ਸੀ। ਰਾਵਣ ਨੇ ਸ਼ਿਵ ਸਰੋਤ ਨਾਮਕ ਗ੍ਰੰਥ ਵਿੱਚ ਸ਼ਿਵ ਜੀ ਨੂੰ ਜਟਾਵਾਂ ਵਾਲਾ ਜੱਟ ਕਿਹਾ ਹੈ। ਮਹਾਂਭਾਰਤ ਦੇ ਸ਼ਲਯ ਪਰਵ ਵਿੱਚ ਵੀ ਸ਼ਿਵ ਸਰੋਤ ਦਾ ਜ਼ਿਕਰ ਆਉਂਦਾ ਹੈ। ਇਹ ਗ੍ਰੰਥ ਵਿੱਚ 489 ਸਥਾਨ ਤੇ ਇਹ ਜ਼ਿਕਰ ਕੀਤਾ ਗਿਆ ਹੈ ਕਿ ਭਗਵਾਨ ਸ਼ਿਵ ਦੇ ਨਾਵਾਂ ਵਿੱਚੋਂ ਇੱਕ ਨਾਮ ਜੱਟ ਵੀ ਹੈ। ਧਰਮ ਗ੍ਰੰਥ ਦੇਵ ਸੰਹਿਤਾ ਦੇ ਅਨੁਸਾਰ ਜੱਟ ਭਗਵਾਨ ਸ਼ਿਵ ਦੇ ਪੁੱਤਰ ਵੀਰਭੱਦਰ ਦੇ ਵੰਸ਼ਜ ਹਨ। ਧੰਨਵਾਦ।